ਹਾਂਜੀ, ਬੱਕਰਾ ਬਣਾਉਣ ਲਈ ਸਭ ਤੋਂ ਪਹਿਲਾਂ ਤੇਲ ਆਪਾਂ ਨੇ ਪਤੀਲੇ 'ਚ ਪਾ ਲਿਆ, ਦੋ ਕੜਛੀਆਂ। 1.5 ਕਿਲੋ ਬੱਕਰਾ ਬਣਾਵਾਂਗੇ ਅੱਜ ਆਪਾਂ। ਤੇ ਆਹ ਆਪਣੇ ਮਸਾਲੇ ਪਏ ਨੇ, ਕਿਲੋ ਪਿਆਜ਼, 300 ਗ੍ਰਾਮ ਟਮਾਟਰ, ਬਾਕੀ ਆਪਣੇ ਮਸਾਲੇ। ਲਓ ਜੀ, ਤੇਲ ਗਰਮ ਹੋ ਗਿਆ, ਆਪਾਂ 2 ਚਮਚ ਛੋਟੇ ਪਾ ਦਾਂਗੇ ਜੀਰੇ ਦੇ। ਨਾਲ ਹੀ ਆਪਾਂ ਪਾ ਦਾਂਗੇ ਸਾਬਤ ਧਨੀਆ ਇਹਦੇ 'ਚ 2 ਚਮਚ। ਥੋੜ੍ਹਾ ਜਿਹਾ ਜਦੋਂ ਸੇਕ ਲੱਗ ਗਿਆ, ਨਾਲ ਦੀ ਨਾਲ ਹੀ ਆਪਾਂ ਪਿਆਜ਼ ਪਾਉਣੇ ਸਟਾਰਟ ਕਰ ਦਾਂਗੇ। ਥੋੜ੍ਹਾ ਥੋੜ੍ਹਾ ਪਿਆਜ਼ ਪਾਵਾਂਗੇ। ਪਹਿਲਾਂ ਅੱਧਾ ਕੁ ਪਿਆਜ਼ ਪਾ ਲਾਂਗੇ, ਅੱਧਾ ਕੁ ਫੇਰ ਪਾ ਲਾਂਗੇ। ਲਓ ਜੀ, ਬਾਕੀ ਪਿਆਜ਼ ਵੀ ਆਪਾਂ ਸਾਰਾ ਪਾ ਦੇਣਾ ਹੁਣ ਇਹਦੇ 'ਚ। 1 ਕਿਲੋ ਪਿਆਜ਼ ਸੀ ਆਪਣਾ 1.5 ਕਿਲੋ ਮਟਨ ਲਈ। ਬਸ ਚੰਗੀ ਤਰ੍ਹਾਂ ਹਿਲਾ ਲਾਂਗੇ ਨੀਚੇ ਤੋਂ ਲੈ ਕੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪੀਸਿਆ ਹੋਇਆ ਆਪਣਾ 2 ਚਮਚ ਗਰਮ ਮਸਾਲੇ। ਹੁਣ ਆਪਾਂ ਪਾ ਦਾਂਗੇ ਅਦਰਕ ਲਸਣ ਦਾ ਜਿਹੜਾ ਪੇਸਟ ਆਪਾਂ ਬਣਾਇਆ ਹੈਗਾ। ਨਮਕ ਪਾ ਦਾਂਗੇ ਆਪਾਂ 1.5 ਚਮਚ ਤੇ 1 ਚਮਚ ਆਪਾਂ ਪਾਵਾਂਗੇ ਹੁਣ ਇਹ 'ਚ ਹਲਦੀ ਦਾ। ਥੋੜ੍ਹਾ ਜਿਹਾ ਭੁੰਨ ਲਾਂਗੇ ਇਹਨੂੰ ਹਲਦੀ ਪਾ ਕੇ, ਥੱਲੇ ਲੱਗਣ ਤੋਂ ਕੜਛੀ ਫੇਰ ਲਾਂਗੇ ਆਪਾਂ। ਹੁਣ ਆਪਾਂ ਪਿਆਜ਼ ਪਾ ਦਾਂ ਆਪਣਾ। ਹੁਣ ਆਪਾਂ ਟਮਾਟਰ ਤੇ ਹਰੀ ਮਿਰਚ ਪਾ ਦਾਂਗੇ। ਹੁਣ ਆਪਾਂ ਟਮਾਟਰ ਤੇ ਹਰੀ ਮਿਰਚ ਪਾ ਦਾਂਗੇ, ਨਾਲ ਦੀ ਨਾਲ ਕੜਛੀ ਫੇਰ ਦਾਂਗੇ, ਕਿਉਂਕਿ ਮਸਾਲਾ ਜਿੰਨਾ ਚੰਗੀ ਤਰ੍ਹਾਂ ਵਧੀਆ ਤਿਆਰ ਹੋਊਗਾ, ਓਨਾ ਹੀ ਆਪਣਾ ਮਟਨ ਵਧੀਆ ਬਣਦਾ। ਜਦੋਂ ਮਸਾਲਾ ਆਪਣਾ ਤਿਆਰ ਹੋ ਜੇ ਤੇ ਆਪਾਂ ਨੇ ਮਟਨ ਦੇ ਜਿਹੜੇ ਪੀਸ ਨੇ, ਅਸੀਂ ਆਪਣਾ 1.5 ਕਿਲੋ ਮਟਨ ਇਹ ਵਿੱਚ ਪਾ ਦਾਂਗੇ ਆਪਾਂ। ਸਾਰਾ ਮਟਨ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਕੜਛੀ ਫੇਰ ਦੇਣੀ ਆ। ਇਹਨੂੰ ਐਵੇਂ ਆਪਾਂ 2-3 ਮਿੰਟ ਭੁੰਨਾਂਗੇ।
ਆਹ ਕਰੋ ਵੀ ਚੈੱਕ ਮਿੱਤਰੋ, ਅਚਾਰ ਹੀ ਬਣ ਜਾਂਦਾ 5 ਮਿੰਟਾਂ 'ਚ, ਜਦੋਂ ਆਪਾਂ ਐਨ ਕੜਛੀ ਫੇਰਨੀ ਪੈਂਦੀ ਆ ਪੂਰੀ। ਪਰ ਲੱਗ ਰਿਹਾ ਨਾ ਜਿਵੇਂ ਬੱਕਰੇ ਦਾ ਅਚਾਰ ਹੁੰਦਾ। ਇਹਨੂੰ ਤੜਕੇ ਦੇ ਨਾਲ ਹੀ ਭੁੰਨੀ ਚੱਲੋ। ਹੁਣ ਆਪਾਂ ਪਾਣੀ ਪਾਵਾਂਗੇ ਇਹਦੇ 'ਚ 1 ਕਿਲੋ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ। ਹੁਣ ਛੱਡ ਦਾਂਗੇ ਘੱਟੋ ਘੱਟ 1.5-2 ਘੰਟਿਆਂ ਲਈ ਆਪਾਂ ਐਵੇਂ ਮਿੱਠੀ ਮਿੱਠੀ ਅੱਗ ਤੇ।
ਬੱਕਰਾ।